ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਿਆ ਹੋਇਆ ਤੇ ਉੱਥੇ ਹੀ ਸਿੰਘਾਂ ਦੇ ਵੱਲੋਂ ਇੱਕ ਵੱਡਾ ਐਲਾਨ ਵੀ ਕੀਤਾ ਗਿਆ ਹੈ ਦੱਸੀ ਕਿ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ 26 ਜਨਵਰੀ ਨੂੰ ਸਾਰੇ ਸਿੰਘ ਇਕੱਤਰ ਹੋਣਗੇ ਅਤੇ ਉਹਨਾਂ ਦੇ ਵੱਲੋਂ ਜਿਹੜੀ ਪ੍ਰੇਡ ਆ ਕੀਤੀ ਜਾਵੇਗੀ ਤੇ ਇਹ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਸਿੰਘਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ 26 ਜਨਵਰੀ ਨੂੰ ਸਾਰੇ ਸਿੰਘ ਇਕੱਤਰ ਹੋ ਕੇ ਕਰਨਗੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਾਬਾ ਰਾਜਾ ਸਿੰਘ ਦਾ ਹੋਰ ਇਸ ਮੁੱਦੇ ਤੇ ਕੀ ਕਰਨਾ ਹੈ ਬਹੁਤ ਕੁਝ ਹੋਇਆ ਇੱਕ ਸਾਲ ਦੇ ਅੰਦਰ ਬਹੁਤ ਉਤਰਾ ਚੜ੍ਹਾ ਆਏ ਆ ਖਾਲਸਾ ਪੰਥੇ ਤੇ ਜੱਟਿਆ ਬੈਠਾ ਸਾਰੇ ਨਿਹੰਗ ਸਿੰਘ ਦਲ ਪੰਥ ਜੱਡੇ ਬੈਠੇ ਨੇ ਇੱਕ ਦਿਨ ਨਹੀਂ ਅਸੀਂ ਘਰੇ ਗਏ ਇੱਕ ਸਾਲ ਦੇ ਵਿੱਚ ਇੱਕ ਰਾਤ ਕਰੇ ਜਾ ਕੇ ਆਇਆ ਉਸ ਤੋਂ ਦਿਨ ਤੋਂ ਲੈ ਕੇ ਅੱਜ ਤੱਕ ਇਥੇ ਮੋਰਚੇ ਦੇ ਉੱਤੇ ਜੱਡੇ ਹੋਏ ਆ ਤੇ ਜਿੰਨਾ ਚਰਬੰਦੀ ਸਿੰਘ ਰਿਹਾਂ ਨਹੀਂ ਹੋ ਜਾਂਦੇ ਇੱਥੋਂ ਨਹੀਂ ਜਾਣਾ ਅੱਜ ਤੇ ਗੁਰਦੇਵ ਹਾਗੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਖਾਲਸਾ ਜੀ ਤੁਹਾਡੇ ਸਾਹ ਦੀ ਲੋੜ ਹੈ ਆ 2 ਮਹੀਨੇ ਰਹਿ ਗਏ ਇਲੈਕਸ਼ਨ ਦੇ ਦੇ 2024 ਦੇ ਵਿੱਚ ਇਲੈਕਸ਼ਨ ਆਉਣੀ ਹੈ ਸਤਿਗੁਰਾਂ ਦਾ ਫਰਮਾਨ ਹੈ ਰਾਜ ਬਿਨਾਂ ਨਾ ਧਰਮ ਚੱਲਿਆ ਹੈ ਧਰਮ ਬਿਨਾਂ ਸਭ ਤਲੇ ਮਲਿਆ ਹੈ ਜੇ ਤੁਸੀਂ ਰਾਜ ਦੀ ਗੱਲ ਨਹੀਂ ਕਰੋਗੇ ਜੇ ਤੁਸੀਂ ਰਾਜ ਤੇ ਕਾਬਜ ਨਹੀਂ ਹੋਵੋਗੇ ਸਾਨੂੰ ਇਹਨਾਂ ਸਰਕਾਰਾਂ ਨੇ ਇਨਸਾਫ ਨਹੀਂ ਦੇਣਾ ਕਦੋਂ ਤੱਕ ਅਸੀਂ ਇੱਥੇ ਬੈਠੇ ਰਹਾਂਗੇ ਕਦੋਂ ਤੱਕ ਸੜਕਾਂ ਤੇ ਰੁਲਾਗੇ ਇਹ ਸਾਡੇ ਕੌਮੀ ਹੱਕ ਨੇ ਅਸੀਂ ਸਰਕਾਰਾਂ ਤੋਂ ਪੀਖ ਨਹੀਂ ਮੰਗਦੇ ਇੱਕ ਗੱਲ ਯਾਦ ਰੱਖਿਓ ਜੇ ਅਸੀਂ ਬਾਦਲ ਕੈ ਲਾਲੇ ਨੂੰ ਭੰਡ ਰਹੇ ਆ ਉਥੇ ਜਿਹੜੇ ਪੰਥਕ ਨੇ ਉਹ ਵੀ ਉਹਦੇ ਦੋਸ਼ੀ ਨੇ ਕਿਉਂਕਿ ਤੁਸੀਂ ਇਕੱਠੇ ਨਹੀਂ ਹੋ ਰਹੇ ਤੁਹਾਡੇ ਵੀ ਧੋੜਾਂ ਦੇ ਵਿੱਚ ਪ੍ਰਧਾਨਗੀਆਂ ਦੇ ਜ਼ਥੇਦਾਰੀਆਂ ਦੇ ਅਜੇ ਵੀ ਕੀਲੇ ਹੋਰ ਘੜੇ ਹੋਏ ਨੇ ਹੰਕਾਰ ਦੇ ਵਿੱਚੋਂ ਤੁਸੀਂ ਵੀ ਮੈਥੋਂ ਵੱਡਾ ਪੰਥਕ ਕੋਈ ਹੈ ਹੀ ਨਹੀਂ ਮੈਂ ਪੰਥ ਦੇ ਕੇ ਜੀ ਗੱਲ ਕਰਨੂ ਹੀ ਨਹੀਂ ਜਿਹੜਾ ਕੋਈ ਉੱਠਦਾ ਮੈਨੂੰ ਵੋਟ ਪਾ ਕੇ ਮੈਨੂੰ ਐਮਪੀ ਬਣਾ ਦਿਓ ਮੈਨੂੰ ਐਮਐਲਏ ਬਣਾ ਦਿਓ ਮੈਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾ ਦਿਓ ਮੈਨੂੰ ਪ੍ਰਧਾਨਗੀ ਚਾਹੀਦੀ ਹੈ ਕਦੇ ਕਿਸੇ ਨੇ ਕਿਹਾ ਕਿ ਮੈਨੂੰ ਜਥੇਦਾਰੀ ਨਹੀਂ ਮੈਨੂੰ ਪ੍ਰਧਾਨਗੀ ਨਹੀਂ ਮੈਨੂੰ ਬੁਰੂ ਦੀ ਸੇਵਾਦਾਰੀ ਚਾਹੀਦੀ ਹੈ ਖਾਲਸਾ ਜੀ ਇੱਕ ਸਾਲ ਤੋਂ ਡੱਟੇ ਬੈਠੇ ਆ ਮੈਂ ਆਪਦੇ ਚਰਨਾਂ ਉੱਤੇ ਬੇਨਤੀ ਕਰਨਾ ਚਾਹੁੰਦਾ ਨਾ ਮੈਂ ਪੀਵਾਨਾ ਨਾ ਮੈਂ ਮਲੇਵਾਣਾ ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨਾ ਨਾ ਮੈਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਗੀ ਦੀ ਜ਼ਰੂਰਤ ਹੈ ਮੈਨੂੰ ਤਾਂ ਗੁਰੂ ਗ੍ਰੰਥ ਤੇ ਪੰਥ ਦੀ ਸੇਵਾਦਾਰ ਦੀ ਜ਼ਰੂਰਤ ਹੈ ਉਹ ਮਰਦੇ ਦਮ ਤੱਕ ਸੇਵਾਦਾਰ ਹੋਣ ਦੇ ਨਾਤੇ ਮੈਂ ਇਹੀ ਅਪੀਲ ਕਰੂੰਗਾ ਜਿਹੜੇ ਪੰਥ ਦਾ ਗੁਣੇ ਏਕੇ ਦੇ ਵਿੱਚ ਆਜੋ ਏਕਾ ਕਰ ਲੋ ਜੇ ਤੁਸੀਂ ਪੰਥ ਬਚਾਉਣਾ ਜੇ ਪੰਜਾਬ ਬਚਾਉਣਾ ਆ ਦੋ ਮਹੀਨੇ ਤੁਹਾਡੇ ਕੋਲੇ ਨੇ ਜੇ ਤੁਸੀਂ ਏਕੇ ਦੇ ਵਿੱਚ ਨਾ ਆਏ ਫਿਰ ਸਾਡੇ ਉੱਤੇ ਬਹੁਤ ਝੱਖੜ ਤੁੜਨੇ ਨੇ ਸਾਨੂੰ ਸਰਕਾਰਾਂ ਨੇ ਮਾਰਨਾ ਕੁੱਟਣਾ ਹਜੇ ਤਾਂ ਐਨਐਸਏ ਲਾਈਆ ਫਿਰ ਸਿੱਧੀ ਗੋਲੀ ਮਾਰਿਆ ਕਰਨਗੇ ਉੱਥੇ ਖੜਾ ਕੇ ਜੇ ਤੁਸੀਂ ਏਕੇ ਦੇ ਵਿੱਚ ਨਾ ਆਏ ਦੋ ਮਹੀਨੇ ਰਹਿ ਗਏ ਤੁਸੀਂ ਹੁਣ ਇਹੋ ਜਿਹਾ ਤੂਫਾਨ ਥਾੜ ਦਿਓ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਝੁਗਣਾ ਪੈ ਜਾਵੇ ਜਿਹੜੇ ਸਾਡੇ ਜਥੇਦਾਰ ਨੇ ਚਾਹੇ ਭਾਈ ਜਗਤਾਰ ਸਿੰਘ ਹਵਾਰਾ ਭਾਈ ਅਮਰਪਾਲ ਸਿੰਘ ਹੁਣੀ ਨੇ ਜਿਹੜੇ ਜ਼ੋਰ ਮੰਗੇ ਇਹਨਾਂ ਨੇ ੱੱਕੇ ਦੇ ਨਾਲ ਜੱਕਦੇ ਜਿਲ੍ਹਾਂ ਦੇ ਵਿੱਚ ਉਹਨਾਂ ਨੂੰ ਆਪਾਂ ਨੇ ਬਾਹਰ ਲੈ ਕੇ ਆਉਣਾ ਤੇ ਮੈਂ ਆਪ ਜੀ ਚਾਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਨਾ ਸਰਕਾਰ ਸੁਣ ਲਵੇ ਜੇ ਤਾ ਇਲੈਕਸ਼ਨ ਤੋਂ ਪਹਿਲਾਂ ਪਹਿਲਾ ਸਾਡੇ ਜਥੇਦਾਰ ਬੰਦੀ ਸਿੰਘਾਂ ਸਮੇਤ ਤੁਸੀਂ ਨੇ ਬਾਹਰ ਕੱਢ ਤੇ ਕੱਢਦੇ ਨਹੀਂ ਅਸੀਂ ਨਹੀਂ ਜਾਣਾ ਪੰਥ ਵੱਲੋਂ ਆ ਬਾਗ ਦੇ ਵਿੱਚ ਨਿਸਾਨ ਸਾਹਿਬ ਚ ਲਾ ਕੇ ਪੱਕਾ ਸੋਣਾ ਬਣਾ ਕੇ ਬਿਠਾਂਗੇ ਜਿੰਨਾ ਤੇ ਤੁਸੀਂ ਸਾਡੇ ਸੰਗਾਂ ਨੂੰ ਛੱਡਦੇ ਚਾਹੇ 10 ਸਾਲ ਬਿਠਾ ਲਓ ਚਾਹੇ 5 ਸਾਲ ਬਿਠਾ ਲਓ ਅਸੀਂ ਨਹੀਂ ਜਾਣਾ ਇੱਥੇ ਹੀ ਪੱਕੀਆਂ ਸੋਹਣੀਆਂ ਬਣਾਵਾਂਗੇ ਸੁਬਹਾਨ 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 ਤੁਸੀਂ ਇਹ ਕਿਹੜੇ ਵਿੱਚ ਆ ਜਾਓ ਅਸੀਂ ਤਾਂ ਇੱਥੇ ਮਦਦ ਕਰਨ ਵਾਸਤੇ ਆਏ ਸੀ ਮੋਰਚੇ ਦੀ ਅਸੀਂ ਡਾਟੇ ਵੇਖਿਆ ਜਿਹਨਾਂ ਨੇ ਮੋਰਚਾ ਲਾਇਆ ਉਹ ਮੋਰਚਾ ਛੱਡ ਕੇ ਭੱਜ ਗਏ ਸਾਡੇ ਕੋਲੇ ਸੱਚੀਆਂ ਗੱਲਾਂ ਨੇ ਮੈਂ ਕਿਸੇ ਤੋਂ ਲੈ ਕੇ ਕੁਝ ਨਹੀਂ ਖਾਣਾ ਨਾ ਮੈਂ ਮੋਰਚੇ ਦਾ ਇੱਕ ਪੈਸਾ ਖਾਦਾ ਨਾ ਕੋਈ ਰਸਤ ਲਈਆ ਮੈਨੂੰ ਕੋਈ ਸਾਬਤ ਕਰ ਦਵੇ ਮੈਂ ਪੰਥ ਦਾ ਝਾੜੂ ਬੁਤਾਰ ਹੈ ਤੇ ਇੱਥੇ ਪੰਥ ਦੀ ਗੱਲ ਕਰੂੰਗਾ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਸਾਡਾ ਸਾਥ ਦਿਓ ਆਉਤੋਂ ਪਹਿਲਾ ਤਾਂ ਉਹ ਸੋਚੇ ਜਾਣਗੇ ਮੋਰਾਂ ਵਾਲੀ ਸਾਡੇ ਕਹਿੰਦੇ ਸਾਨੂੰ ਕਿਸੇ ਦਾ ਡਰ ਨਹੀਂ ਸਾਨੂੰ ਆਪਣੇ ਯਾਰਾ ਜਿਹੜੇ ਗਦਾਰ ਨੇ ਉਹਨਾਂ ਦਾ ਡਰ ਹੈ ਸਾਨੂੰ ਜਦੋਂ ਮਾਰਿਆ ਸਿੱਖ ਕੌਮ ਨੂੰ ਗਦਾਰਾਂ ਨੇ ਮਾਰਿਆ ਤੁਸੀਂ ਉਹ ਦੇਖਣਾ ਖਾਲਸਾ ਜੀ ਗਦਾਰ ਕੌਣ ਹੈ ਤੇ ਪੰਥ ਦਾ ਸੇਵਕਦਾਰ ਕੌਣ ਹੈ ਇਹ ਸੰਗਤ ਨੇ ਫੈਸਲਾ ਕਰਨਾ ਹੈ ਤੁਸੀਂ ਸਾਡਾ ਸਾਥ ਦਿਓ ਉਹਨਾਂ ਚਿਰ ਨਹੀਂ ਅਸੀਂ ਮੋਰਚੇ ਤੋਂ ਹਿਲਦੇ ਜਨਾਜ਼ਰ ਸਾਡੇ ਜਥੇਦਾਰ ਸਾਹਿਬ ਤੇ ਹੋਰ ਬੰਦੀ ਸਿੰਘ ਰਹਾਂ ਨਹੀਂ ਹੋ ਜਾਂਦੇ ਕਿਉਂ ਨਹੀਂ ਆਉਂਦੇ ਤੁਸੀਂ ਅਸੀਂ ਕਾਹਦਾ ਸਾਡਾ ਕੋਈ ਨਿੱਜੀ ਮਸਲਾ ਦਾ ਮੋਰਚੇ ਨਾਲ ਜਾਂ ਕੋਈ ਲਾਲਚ ਨਹੀਂ ਅਸੀਂ ਪੰਛੀ ਦੀ ਖਾਤਰ ਬੈਠੇ ਆਂ ਪੰਜਾਬ ਦੀ ਖਾਤਰ ਬੈਠੇ ਆਂ ਜੇ ਪੰਜਾਬ ਜੀ ਨੂੰ ਹਾਰ ਬਦਲਣੀ ਆ ਜੇ ਪੰਜਾਬ ਬਚਾਉਣਾ ਹੈ ਜੇ ਸ਼ਰੋਣੀ ਕਮੇਟੀ ਬਚਾਉਣੀ ਆ ਜੇ ਆਕਾਸ਼ ਤੱਕ ਸਾਹਿਬ ਦੀ ਹੌਂਦ ਬਚਾਉਣੀ ਆ ਤਾਂ 71 ਹੋ ਜੋ ਖਾਲਸਾ ਜੀ 71 ਹੋ ਜੋ ਆ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀਆਂ ਨੇ ਨਹੀਂ ਫਿਰ ਪਛਤਾਓਗੇ ਅਸੀਂ ਤਾਂ ਹੁਕਮ ਆਰਨਾ ਪੰਥ ਦੇ ਸੇਵਾਦਾਰ ਆ ਚੌਕੀਦਾਰ ਦਾ ਕੰਮ ਹੁੰਦਾ ਜਾਗਦੇ ਰਹੋ ਜਾਗਦੇ ਰਹੋ ਸੁਚੇਤ ਕਰਨਾ ਜਿਹੜਾ ਜਾਗਿਆ ਉਹ ਬਚ ਗਿਆ ਜਿਹੜਾ ਸੌਂ ਗਿਆ ਲੁੱਟਿਆ ਗਿਆ ਆਓ ਇਸ ਕਮੇਲ ਸਾਹਮੋਚੇ ਦਾ ਸਾਥ ਦਿਓ ਜਿੱਥੇ ਟੋਲ ਪਲਾਜ਼ੇ ਬੰਦ ਕਰਨੇ ਨੇ ਜਿੱਥੇ 11 ਤਰੀਕ ਨੂੰ ਆਪਾਂ ਨੇ ਫਤੇਹਗੜ੍ਹ ਸਾਹਿਬ ਤੋਂ ਮਾਰਚ ਲੈ ਕੇ ਆਉਣਾ ਹੈ ਉਥੇ ਮੂਹਰੇ 26 ਜਨਵਰੀ ਆ ਰਹੀ ਹੈ ਜਿਵੇਂ 26 ਜਨਵਰੀ ਨੂੰ ਪਹਿਲਾਂ ਤੁਸੀਂ ਨੇ ਬਹੁਤ ਵੱਡਾ ਇਕੱਠ ਦਿਖਾਇਆ ਤੇ ਮੈਂ ਨੌਂ ਲਵਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਭਾਰਤ ਸਰਕਾਰ ਨੇ ਸਾਡੀਆਂ ਝਾਕੀਆਂ ਬੰਦ ਕਰਦੀਆਂ ਪੰਜਾਬ ਦੀਆਂ ਪ੍ਰੇਡ ਦੇ ਵਿੱਚ ਸ਼ਮਿਲ ਨਹੀਂ ਕੀਤਾ ਜਾਂਦਾ 26 ਜਨਵਰੀ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਖਾਲਸਾ ਪ੍ਰੇਡ ਕੱਢੀ ਜਾਊਗੀ ਬੋਲੇ ਸੋਨਹੀਓ ਖਾਲਸਾ ਸਮੂਚਾ ਖਾਲਸਾ ਪੰਥ ਨਿਹੰਗ ਸਿੰਘ ਜਥੇਬੰਦੀਆਂ ਮੈਂ ਅਪੀਲ ਕਰਨਾ ਚਾਹੁੰਦਾ ਆਓ ਸਾਹਿਬ ਪ੍ਰੇਡ ਦੇ ਵਿੱਚ ਸ਼ਾਮਲ ਹੋ ਘੋੜ ਸਵਾਰ ਸਾਰੇ ਸ਼ਾਮਲ ਹੋਣ ਪੰਜਾ ਜਿਹੜੇ ਇਨਸਾਨ ਸਾਹਿਬ ਨੇ ਸਾਡੇ ਗੁਰੂ ਪੰਥ ਦੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਖਾਲਸਾ ਪ੍ਰੇਡ ਹੋਣੀ ਹੈ ਮਹਾਲੀ ਦੇ ਵਿੱਚ ਸਰਕਾਰ ਨੂੰ ਦੱਸਣਾ ਕਈ ਵਾਰੀ ਲੜਨਾ ਪੈਂਦਾ ਜਿੱਤਣ ਵਾਸਤੇ ਨਹੀਂ ਦੁਸ਼ਮਣ ਨੂੰ ਇਹ ਦੱਸਣਾ ਪੈਂਦਾ ਵੀ ਅਜੇ ਅਸੀਂ ਜਿਉਂਦੇ ਆ ਸਰਕਾਰ ਨੂੰ ਦੱਸ ਦਈਏ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ ਵੀ ਖਾਲਸਾ ਪੰਥ ਅਜੇ ਜਿਉਂਦਾ ਬੈਠਾ ਹੈ ਮਰਿਆ ਨਹੀਂ ਅਸੀਂ ਜਿਉਂਦੇ ਜਾਗਦੇ ਆ ਆਓ 26 ਜਨਵਰੀ ਨੂੰ ਖਾਲਸਾ ਪ੍ਰੇਡ ਹੋਊਗੀ ਉਹਦੇ ਵਿੱਚ ਵੀ ਸ਼ਾਮਲ ਹੋਣਾ ਭੁੱਲਾ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ